ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹ। ਓਟ ਗੋਵਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹ। ਬਿਖਿਆ ਪੋਹ ਨਾ ਸਕਈ, ਮਿਲ ਸਾਧੂ ਗੁਣ ਗਾਹ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹ। ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨਾ ਵਿਛੜੀਆਂ। ਬਾਰ ਜਾਉ ਲਖ ਬੇਰੀਆਂ, ਹਰ ਸੱਜਣ ਅਗੰਮ ਅਗਾਹ। ਸਰਮ ਪਈ ਨਾਰਾਇਣੈ, ਨਾਨਕ ਦਰ ਪਈਆਹ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇਪਰਵਾਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ। ਪਿਛਲਾ ਮਹੀਨਾ ਮੱਘਰ ਦਾ ਜੋ ਹੈ ਉਹ ਸੁਖ ਸ਼ਾਂਤੀ ਦੇ ਨਾਲ ਬਤੀਤ ਹੋਇਆ ਹੈ। ਅੱਜ ਪੋਹ ਦੇ ਮਹੀਨੇ ਨੇ ਪ੍ਰਵੇਸ਼ ਕੀਤਾ ਹੈ। ਗੁਰੂ ਮਹਾਰਾਜ ਜੀ ਦੇ ਅੱਗੇ ਆਓ ਸਾਰੇ ਰਲ ਕੇ ਅਰਦਾਸ ਕਰੀਏ ਕਿ ਪਾਤਸ਼ਾਹ ਜੀਓ, ਦੇਸਾਂ ਪ੍ਰਦੇਸਾਂ ਵਿੱਚ ਵਸਦੇ ਹੋਏ ਆਪਣੇ ਸਿੱਖਾਂ ਸੇਵਕਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ, ਦਰੋਂ ਘਰੋਂ ਚੜ੍ਹਦੀ ਕਲਾ ਦੀ ਦਾਤ ਗੁਰਸਿੱਖੀ ਨਾਮਦਾਨ ਬਖਸ਼ਿਸ਼ ਕਰਨਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਜੋ ਮਹੀਨਾ ਪੋਹ ਦਾ ਹੈ, ਇਹ ਸਾਲ ਦਾ ਦਸਵਾਂ ਮਹੀਨਾ ਹੈ। ਜਿਸ ਪ੍ਰਕਾਰ ਜਨਵਰੀ ਫਰਵਰੀ ਜਿਹੜੀ ਆ ਦਸੰਬਰ ਤੱਕ ਬਾਰ੍ਹਵਾਂ ਮਹੀਨਾ ਅਸੀਂ ਗਿਣਦੇ ਹਾਂ, ਇਸੇ ਤਰ੍ਹਾਂ ਹੀ ਪੋਹ ਦਾ ਮਹੀਨਾ ਜਿਹੜਾ ਹੈ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ, ਦੇਸੀ ਮਹੀਨੇ ਦੇ ਅਨੁਸਾਰ ਦਸਵਾਂ ਮਹੀਨਾ ਹੈ। ਅੱਜ ਗੁਰੂ ਪਿਆਰਿਓ ਪੋਹ ਦੀ ਸੰਗਰਾਂਦ ਵੀ ਹੈ ਤੇ ਨਾਲ ਹੀ ਪੂਰਨਮਾਸ਼ੀ ਦਾ ਦਿਹਾੜਾ ਵੀ ਅੱਜ ਹੈ। ਸਿੱਖ ਇਤਿਹਾਸ ਦੇ ਵਿੱਚ ਇਸ ਮਹੀਨੇ ਵਿੱਚ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ, ਕਿਉਂਕਿ ਇਸ ਮਹੀਨੇ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦਾ ਪੂਰਾ ਪਰਿਵਾਰ ਜੋ ਹੈ, ਉਹਨਾਂ ਦੇ ਸਿੱਖ, ਉਹਨਾਂ ਦੇ ਯੋਧੇ ਜਿਹੜੇ ਨੇ ਉਹ ਛੇ ਪੋਹ ਤੋਂ ਲੈ ਕੇ ਤੇਰ੍ਹਾਂ ਪੋਹ ਤੱਕ ਸ਼ਹੀਦ ਹੋਏ ਸਨ। ਗੁਰੂ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ, ਉਹਨਾਂ ਦੀ ਮਾਤਾ, ਦੋ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੇ ਸ਼ਹੀਦ ਹੋਏ। ਦੋ ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਜ਼ਾਲਮਾਂ ਨੇ ਚਿਣ ਕਰਕੇ ਸ਼ਹੀਦ ਕਰ ਦਿੱਤੇ।
ਇਸ ਕਰਕੇ ਸਿੱਖਾਂ ਵਾਸਤੇ ਇਹ ਸ਼ਹੀਦੀਆਂ ਭਰਿਆ ਮਹੀਨਾ ਹੈ। ਇਸ ਕਰਕੇ ਜਿਹੜੇ ਸਿੱਖ ਨੇ ਉਹ ਇਸ ਮਹੀਨੇ ਦੇ ਵਿੱਚ ਕੋਸ਼ਿਸ਼ ਵੀ ਕਰਦੇ ਨੇ ਤੇ ਜਿਹੜੇ ਗੁਰੂ ਮਹਾਰਾਜ ਜੀ ਨੂੰ ਮੰਨਣ ਵਾਲੇ ਨੇ ਉਹ ਇਸ ਮਹੀਨੇ ਦੇ ਵਿੱਚ ਕੋਈ ਵੀ ਖੁਸ਼ੀ ਦਾ ਤਿਉਹਾਰ, ਜਿਵੇਂ ਕੋਈ ਵਿਆਹ ਹੈ, ਕੋਈ ਘਰ ਦੇ ਤਿਉਹਾਰ ਨੇ, ਉਹ ਨਹੀਂ ਮਨਾਉਂਦੇ। ਸੰਗਤ ਜੀ, ਇਸ ਮਹੀਨੇ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਆਪਣਾ ਸਰਬੰਸ ਕੁਰਬਾਨ ਕੀਤਾ ਹੈ। ਇਸ ਮਹੀਨੇ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇੱਕ ਨਵੀਂ ਲੀਹ ਪਾ ਕੇ ਦਿੱਤੀ ਕਿ ਜ਼ਾਲਮ ਦੇ ਅੱਗੇ ਝੁਕਣਾ ਨਹੀਂ। ਚਮਕੌਰ ਦੀ ਗੜ੍ਹੀ ਦੇ ਵਿੱਚੋਂ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਿਕਲਦੇ ਨੇ ਤੇ ਭਾਈ ਦਇਆ ਸਿੰਘ ਜੀ ਉਹਨਾਂ ਦੇ ਨਾਲ ਸਨ ਕਿ ਜਿਹੜੇ ਵੱਡੇ ਸਾਹਿਬਜ਼ਾਦੇ ਨੇ ਉਹਨਾਂ ਦੀਆਂ ਲਾਸ਼ਾਂ ਦੇਖੀਆਂ ਨੇ, ਉਹਨਾਂ ਦੇ ਸਰੀਰ ਦੇਖੇ ਨੇ, ਯੁੱਧ ਦੇ ਵਿੱਚ ਸ਼ਹੀਦ ਹੋਏ। ਤਾਂ ਭਾਈ ਸਾਹਿਬ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ ਕਿ ਮਹਾਰਾਜ ਹੁਕਮ ਕਰੋ ਤੋ ਕਮਰ ਕੱਸੇ ਦੀ ਡਾਲ ਦੂੰ ਇਨ ਪਰ ਜਾਕਰ ਚਾਦਰ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਫਿਰ ਉਦੋਂ ਜਵਾਬ ਦਿੰਦੇ ਨੇ, ਫਿਰ ਦਇਆ ਸਿੰਘ ਸੇ ਬੋਲੇ ਸਤਿਗੁਰ, ਕਹਿਣੇ ਲਗੇ ਕਿ ਐ ਗੁਰ ਸਿੱਖਾ, ਦੇਸ਼ ਧਰਮ ਪਰ ਜੋ ਮਰਤੇ ਹੈਂ ਕਫਨ ਨਹੀਂ ਕਿਸਮਤ ਮੇਂ ਲਿਖਾ, ਪੂਛ ਸਮਾ ਕੇ ਪਰਵਾਨੋਂ ਕੋ ਇਨਕੋ ਕਫਨ ਕਹਾਂ ਭਾਤੇ ਹੈਂ, ਔਰ ਦੇਸ਼ ਧਰਮ ਪਰ ਜੋ ਮਰਤੇ ਹੈਂ ਉਹ ਤੋ ਬਿਨਾ ਕਫਨ ਜਾਤੇ ਹੈਂ। ਸ਼ਹੀਦ ਕੇ ਮੂੰਹ ਪਰ ਕਫਨ ਕਾ ਪਰਦਾ ਸ਼ਹਾਦਤ ਕਾ ਦਸਤੂਰ ਨਹੀਂ ਹੈ, ਮੇਰਾ ਬੇਟਾ ਕਫਨ ਪੇ ਲੇਟੇ ਇਹ ਮੁਝਕੋ ਮਨਜ਼ੂਰ ਨਹੀਂ ਹੈ। ਦੁਨੀਆ ਕਹੇਗੀ ਗੋਬਿੰਦ ਸਿੰਘ ਨੇ ਆਪਣੇ ਵਤਨ ਕਾ ਪਿਆਰ ਭੁਲਾਕਰ ਔਰ ਵਤਨ ਸੇ ਬੇਟਾ ਪਿਆਰਾ ਕਰ ਲਿਆ, ਦੋ ਗਜ ਕਾ ਇਹ ਕਪੜਾ ਪਾ ਕੇ। ਕਿ ਦੋ ਗਜ ਦਾ ਕਪੜਾ ਪਾ ਕਰਕੇ ਮੈਂ ਇਹ ਕੀ ਸਾਬਤ ਕਰਾਂ ਕਿ ਇਹ ਜਿਹੜੇ ਮੇਰੇ ਹੋਰ ਸਿੱਖ ਸ਼ਹੀਦ ਹੋਏ ਨੇ ਉਹ ਮੇਰੇ ਪੁੱਤਰ ਨਹੀਂ ਨੇ? ਉਹ ਵੀ ਮੇਰੇ ਪੁੱਤ ਨੇ, ਇਹ ਵੀ ਮੇਰੇ ਪੁੱਤਰ ਨੇ। ਇਸ ਕਰਕੇ ਇਹ ਮੈਂ ਇਹਨਾਂ ਦੇ ਉੱਤੇ ਕਫਨ ਪਾ ਕੇ ਉਹਨਾਂ ਦੀ ਸ਼ਹਾਦਤ ਨੂੰ ਮੈਂ ਫਿੱਕਾ ਨਹੀਂ ਪਾਉਣਾ ਚਾਹੁੰਦਾ। ਤਾਂ ਗੁਰੂ ਗੋਬਿੰਦ ਸਿੰਘ ਚਮਕੌਰ ਦੀ ਗੜ੍ਹੀ ਨੂੰ ਛੱਡ ਕਰਕੇ ਚਲੇ ਜਾਂਦੇ ਨੇ। ਇਸੇ ਤਰ੍ਹਾਂ ਹੀ ਉਹਨਾਂ ਨੇ ਅਨੰਦਪੁਰ ਇਸੇ ਮਹੀਨੇ ਦੇ ਵਿੱਚ ਛੱਡਿਆ। ਬਹੁਤ ਕੁਛ ਇਸ ਮਹੀਨੇ ਦੇ ਵਿੱਚ ਸਿੱਖ ਇਤਿਹਾਸ ਦੇ ਵਿੱਚ ਹੋਇਆ, ਜਿਨ੍ਹਾਂ ਦਾ ਵਰਣਨ ਕਰਨ ਲੱਗੀਏ ਤੇ ਬਹੁਤ ਸਮਾਂ ਲੱਗੇਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਮਹੀਨੇ ਦੇ ਵਿੱਚ ਦੋ ਛੋਟੇ-ਛੋਟੇ ਸਾਹਿਬਜ਼ਾਦੇ ਸੱਤ ਤੇ ਨੌ ਸਾਲ ਦੀ ਉਮਰ ਦੇ ਸਰਹੰਦ ਦੀ ਨੀਂਹ ਦੇ ਵਿੱਚ ਚਿਣ ਕਰਕੇ ਜ਼ਾਲਮਾਂ ਨੇ ਸ਼ਹੀਦ ਕਰ ਦਿੱਤੇ। ਮਾਤਾ ਜੀ ਸ਼ਹੀਦ ਹੋ ਗਏ। ਇਸ ਕਰਕੇ ਇਹ ਪੋਹ ਦਾ ਮਹੀਨਾ ਜਿਹੜਾ ਹੈ ਇਹ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਰਹਿੰਦਾ ਹੈ। ਸਿੱਖ ਇਸ ਮਹੀਨੇ ਦੇ ਵਿੱਚ ਜਿੰਨਾ ਹੋ ਸਕੇ ਵੱਧ ਤੋਂ ਵੱਧ ਗੁਰੂ ਦੀ ਬਾਣੀ ਦਾ ਜਾਪ ਕਰਨ, ਘਰ ਦੇ ਵਿੱਚ ਸਿਮਰਨ ਕਰਨ, ਸੁਖਮਨੀ ਸਾਹਿਬ ਦੇ ਪਾਠ, ਜਪਜੀ ਸਾਹਿਬ ਦੇ ਪਾਠ ਜਿਹੜੇ ਸਿੱਖ ਕਰ ਸਕਦੇ ਨੇ ਸਹਿਜ ਪਾਠ ਆਰੰਭ ਕਰਕੇ ਇਸ ਮਹੀਨੇ ਦੇ ਵਿੱਚ ਭੋਗ ਪਾਉਣ। ਜਿੰਨਾ ਬਾਣੀ ਦੇ ਨਾਲ ਜੁੜਿਆ ਜਾਂਦਾ ਹੈ ਵੱਧ ਤੋਂ ਵੱਧ ਜੁੜਿਆ ਜਾਵੇ। ਇਹ ਸੀ ਸਾਡਾ ਇਤਿਹਾਸ। ਹਿੰਦੂ ਮਤ ਦੇ ਵਿੱਚ ਇੱਕ ਕਥਾ ਵੀ ਆਉਂਦੀ ਹੈ ਜੋ ਮਾਰਕੰਡੇ ਪੁਰਾਣ ਦੇ ਵਿੱਚ ਹੈ ਕਿ ਇਸ ਮਹੀਨੇ ਦੇ ਵਿੱਚ ਠੰਡ ਕਿਉਂ ਹੁੰਦੀ ਹੈ। ਇੱਕ ਕਥਾ ਆਈ ਹੈ ਮਾਰਕੰਡੇ ਪੁਰਾਣ ਦੇ ਵਿੱਚ ਕਿ ਜਦੋਂ ਸੂਰਜ ਦਾ ਰਥ ਲਗਾਤਾਰ ਚੱਲਦਾ ਰਿਹਾ ਤਾਂ ਉਸ ਦੇ ਘੋੜੇ ਪਿਆਸ ਨਾਲ ਵਿਆਕੁਲ ਹੋਏ, ਤਾਂ ਸੂਰਜ ਨੇ ਸੋਚਿਆ ਕਿ ਮੈਂ ਇਹਨਾਂ ਘੋੜਿਆਂ ਨੂੰ ਜਲ ਛਕਾ ਦਿਆਂ। ਸੂਰਜ ਦੇਵਤੇ ਨੇ ਜਦੋਂ ਜਲ ਛਕਾਉਣ ਵਾਸਤੇ ਆਪਣੇ ਮਨ ਦੇ ਵਿੱਚ ਵਿਚਾਰ ਕੀਤੀ ਤਾਂ ਉਸਨੇ ਸੋਚਿਆ ਕਿ ਜੇ ਘੋੜੇ ਰੋਕ ਦਿੱਤੇ ਤਾਂ ਮੇਰੀ ਜਿਹੜੀ ਪਰਿਕਰਮਾ ਹੈ ਵਿਗੜ ਜਾਵੇਗੀ, ਮੇਰੀ ਦੁਨੀਆ ਦੀ ਚਾਲ। ਉਹ ਕੀ ਦੇਖਦਾ ਹੈ ਕਿ ਉਹ ਦੋ ਖੋਤੇ ਪਾਣੀ ਪੀਂਦੇ ਹੋਏ ਦੇਖਦਾ ਤਲਾਬ ਦੇ ਉੱਤੇ, ਤਾਂ ਖੋਤਿਆਂ ਨੂੰ ਦੇਖ ਕਰਕੇ ਸੂਰਜ ਆਪਣੇ ਸਾਰਥੀ ਨੂੰ ਕਹਿੰਦਾ ਹੈ ਕਿ ਇਹਨਾਂ ਗਧਿਆਂ ਨੂੰ ਤੂੰ ਰੱਥ ਦੇ ਨਾਲ ਜੋੜ ਦੇ ਤੇ ਘੋੜਿਆਂ ਨੂੰ ਪਾਣੀ ਪਿਲਾ ਦੇ। ਕਹਿੰਦੇ ਨੇ ਕਿ ਉਸ ਦੇ ਰੱਥ ਦੇ ਨਾਲ ਸੱਤ ਘੋੜੇ ਹੁੰਦੇ ਸਨ। ਉਹਨੇ ਘੋੜਿਆਂ ਨੂੰ ਖੋਲ੍ਹ ਕਰਕੇ ਪਾਣੀ ਪਿਲਾਉਣਾ ਸ਼ੁਰੂ ਕਰ ਦਿੱਤਾ ਤੇ ਜਿਹੜੇ ਗਧੇ ਸਨ ਜਿਨ੍ਹਾਂ ਨੂੰ ਖਰ ਕਿਹਾ ਜਾਂਦਾ ਹੈ ਉਹਨਾਂ ਨੂੰ ਰੱਥ ਦੇ ਨਾਲ ਜੋੜ ਦਿੱਤਾ, ਜਿਹਦੇ ਨਾਲ ਰੱਥ ਦੀ ਚਾਲ ਹੌਲੀ ਪੈ ਗਈ, ਸੂਰਜ ਦਾ ਤੇਜ ਘੱਟ ਹੋ ਗਿਆ ਤੇ ਤਾਂ ਕਰਕੇ ਜਿਹੜਾ ਮੌਸਮ ਆ ਉਹ ਠੰਡਾ ਹੋ ਗਿਆ। ਇਸ ਤਰ੍ਹਾਂ ਦਾ ਵੀ ਇਤਿਹਾਸ ਮਾਰਕੰਡੇ ਪੁਰਾਣ ਦੇ ਵਿੱਚ ਇਸ ਮਹੀਨੇ ਦੇ ਵਿੱਚ ਆਉਂਦਾ ਹੈ। ਪਰ ਸਿੱਖ ਇਤਿਹਾਸ ਜਿਹੜਾ ਹੈ ਉਹ ਇਸ ਮਾਣ ਮੱਤੇ ਇਤਿਹਾਸ ਦੇ ਉੱਤੇ ਮਾਣ ਕਰਦਾ ਕਿ ਇਸ ਮਹੀਨੇ ਦੇ ਵਿੱਚ ਸਿੱਖ ਇਤਿਹਾਸ ਦੇ ਮਹਾਨ ਯੋਧਿਆਂ ਨੇ ਬਹੁਤ ਸਾਰੀਆਂ ਕੁਰਬਾਨੀਆਂ ਕੀਤੀਆਂ ਨੇ ਤੇ ਗੁਰੂ ਪਾਤਸ਼ਾਹ ਜੀ ਅਸੀਂ ਉਹਨਾਂ ਕੁਰਬਾਨੀਆਂ ਨੂੰ ਨਾ ਭੁੱਲੀਏ। ਤੇ ਆਓ ਹੁਣ ਪੋਹ ਦੇ ਮਹੀਨੇ ਵਿੱਚ ਗੁਰੂ ਪਾਤਸ਼ਾਹ ਜੀ ਸਾਨੂੰ ਕੀ ਸਮਝਾਵਣਾ ਕਰਦੇ ਨੇ, ਆਓ ਅਸੀਂ ਗੁਰੂ ਮਹਾਰਾਜ ਜੀ ਬਾਣੀ ਦੁਆਰਾ ਅਸੀਂ ਸਮਝਦੇ ਹਾਂ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹ। ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਪੋਹ ਦੇ ਮਹੀਨੇ ਦੇ ਵਿੱਚ ਲੋਕਾਂ ਨੂੰ ਭਾਵੇਂ ਠੰਡ ਲੱਗਦੀ ਹੋਵੇ, ਲੋਕਾਂ ਨੂੰ ਭਾਵੇਂ ਬਰਫ਼ ਕੱਕਰ ਪੈਂਦਾ ਹੋਵੇ, ਸਰੀਰ ਠਰੂ ਠਰੂ ਕਰਦਾ ਹੋਵੇ, ਪਰ ਜਿਨ੍ਹਾਂ ਦੇ ਹਿਰਦੇ ਵਿੱਚ ਭਾਵ ਕਿ ਜਿਨ੍ਹਾਂ ਨੇ ਆਪਣੇ ਗਲੇ ਦੇ ਵਿੱਚ ਪ੍ਰਮਾਤਮਾ ਦੀਆਂ ਬਾਹਾਂ ਪਾਈਆਂ ਹੋਈਆਂ ਨੇ, ਜਿਨ੍ਹਾਂ ਨੇ ਆਪਣੇ ਗਲ ਦੇ ਨਾਲ ਪ੍ਰਮਾਤਮਾ ਨੂੰ ਲਾਇਆ ਹੈ, ਪ੍ਰਮਾਤਮਾ ਨੇ ਸੇਵਕ ਨੂੰ ਆਪਣੇ ਗਲ ਦੇ ਨਾਲ ਲਾਇਆ ਹੈ, ਉਹਨਾਂ ਨੂੰ ਕਦੀ ਇਸ ਮਹੀਨੇ ਦੇ ਵਿੱਚ ਠੰਡ ਨਹੀਂ ਵਿਆਪਦੀ। ਜੀਂਦੀ ਜਾਗਦੀ ਉਦਾਹਰਣ ਦਿੱਤੀ ਹੈ ਗੁਰੂ ਪਾਤਸ਼ਾਹ ਜੀ ਨੇ। ਛੋਟੇ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਬੈਠੇ ਨੇ, ਮਾਤਾ ਗੁਜਰ ਕੌਰ ਜੀ ਬੈਠੇ ਨੇ, ਪਰ ਉਹਨਾਂ ਨੇ ਆਪਣਾ ਧਰਮ ਨਹੀਂ ਛੱਡਿਆ। ਅੱਜ ਅਸੀਂ ਚਾਰ ਛਿੱਲੜਾਂ ਦੀ ਖਾਤਰ ਆਪਣਾ ਧਰਮ ਛੱਡ ਦਿੰਦੇ ਹਾਂ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹ। ਕਿਉਂ ਨਹੀਂ ਉਹਨਾਂ ਨੂੰ ਠੰਡ ਲੱਗਦੀ? ਕਿਉਂਕਿ ਉਹਨਾਂ ਦੀ ਬਿਰਤੀ ਜਿਹੜੀ ਹੈ ਉਹ ਹਮੇਸ਼ਾ ਪ੍ਰਭੂ ਦੀਦਾਰ ਵਿੱਚ, ਉਹਦੀ ਤਾਂਘ ਦੇ ਵਿੱਚ ਜੁੜੀ ਰਹਿੰਦੀ ਹੈ। ਉਸ ਦਾ ਮਨ ਪ੍ਰਭੂ ਦੇ ਸੋਹਣੇ ਚਰਨਾਂ ਦੇ ਵਿੱਚ ਲੱਗਾ ਰਹਿੰਦਾ ਹੈ, ਕਿਉਂਕਿ ਜਿਹਦਾ ਮਨ ਪ੍ਰਮਾਤਮਾ ਦੇ ਚਰਨਾਂ ਵਿੱਚ ਲੱਗਾ ਹੋਵੇ ਉਹਨੂੰ ਦੁਨੀਆ ਦੀਆਂ ਠੰਡਾਂ, ਦੁਨੀਆ ਦੀਆਂ ਗਰਮੀਆਂ ਜਿਹੜੀਆਂ ਨੇ ਉਹ ਪੋਹ ਨਹੀਂ ਸਕਦੀਆਂ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹ।
ਤੇ ਜਿਹੜੀ ਜੀਵ ਇਸਤਰੀ ਨੇ, ਜਿਹੜੇ ਜੀਵ ਨੇ ਗੋਬਿੰਦ ਗੋਪਾਲ ਦਾ ਪ੍ਰਮਾਤਮਾ ਦਾ ਆਸਰਾ ਲਿਆ ਹੈ, ਉਸ ਨੇ ਪ੍ਰਭੂ ਪਤੀ ਦੀ ਸੇਵਾ ਦਾ ਲਾਭ ਖੱਟਿਆ। ਭਾਵ ਕਿ ਜਿਹਨੇ ਪ੍ਰਮਾਤਮਾ ਦਾ ਨਾਮ ਜਪ ਲਿਆ, ਉਹਨੇ ਲਾਹਾ ਖੱਟ ਲਿਆ। ਬਿਖਿਆ ਪੋਹ ਨ ਸਕਈ ਮਿਲ ਸਾਧੂ ਗੁਣ ਗਾਹ। ਤੇ ਜਿਨ੍ਹਾਂ ਨੇ ਲਾਹਾ ਖੱਟਿਆ, ਤੇ ਲਾਹਾ ਕੀ ਹੈ ਉਹਨਾਂ ਨੂੰ ਕਿ ਮਾਇਆ ਉਹਨਾਂ ਨੂੰ ਪੋਹ ਨਹੀਂ ਸਕਦੀ। ਵਿਖਿਆ ਕਹਿੰਦੇ ਨੇ ਮਾਇਆ ਨੂੰ, ਮਾਇਆ ਉਹਨਾਂ ਦੇ ਉੱਤੇ ਫਿਰ ਅਸਰ ਨਹੀਂ ਕਰਦੀ। ਗੁਰੂ ਨੂੰ ਮਿਲ ਕੇ ਉਸਨੇ ਪ੍ਰਭੂ ਦੀ ਸਿਫਤ ਸਲਾਹ ਵਿੱਚ ਚੁੱਭੀ ਲਾਈ ਹੈ। ਜਿਨ੍ਹਾਂ ਨੇ ਗੁਰੂ ਨੂੰ ਮਿਲ ਕਰਕੇ ਉਹਦੀ ਸਿਫਤ ਸਲਾਹ ਕਰਨੀ ਸਿੱਖ ਲਈ, ਉਹ ਫਿਰ ਮਾਇਆ ਦੇ ਗੇੜ ਦੇ ਵਿੱਚ ਨਹੀਂ ਫਸਦੇ। ਭਾਵ ਕਿ ਮਾਇਆ ਦੇ ਪਿੱਛੇ ਲੱਗ ਕੇ ਨਾ ਤੇ ਆਪਣੇ ਗੁਰੂ ਨੂੰ ਛੱਡਦੇ ਨੇ, ਨਾ ਆਪਣੇ ਧਰਮ ਨੂੰ ਛੱਡਦੇ ਨੇ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹ। ਜਿਸ ਪ੍ਰਮਾਤਮਾ ਤੋਂ ਉਸਨੇ ਜਨਮ ਲਿਆ ਹੈ, ਉਸੇ ਵਿੱਚ ਹੀ ਫਿਰ ਜੁੜੀ ਰਹਿੰਦੀ ਹੈ, ਉਸ ਦੇ ਵਿੱਚ ਹੀ ਲਿਵ ਪ੍ਰਭੂ ਪ੍ਰੀਤ ਵਿੱਚ ਉਸ ਦੀ ਲੱਗੀ ਰਹਿੰਦੀ ਹੈ। ਭਾਵ ਕਿ ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹ, ਕਿ ਜਿਹੜੇ ਪ੍ਰਮਾਤਮਾ ਦੇ ਕੋਲੋਂ ਅੰਸ਼ ਵਿਛੜ ਕਰਕੇ ਇਹ ਮਨੁੱਖ ਜਨਮ ਧਾਰਨ ਕੀਤਾ ਹੈ, ਭਾਵ ਕਿ ਮਨੁੱਖਾ ਜਨਮ ਲਿਆ ਹੈ, ਉਸ ਦਾ ਨਾਮ ਜਪ ਕੇ ਫਿਰ ਦੁਬਾਰਾ ਉਸੇ ਵਿੱਚ ਹੀ ਮਨੁੱਖ ਮਿਲ ਜਾਂਦਾ ਹੈ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨ ਵਿਛੜੀਆਹ। ਤੇ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ ਤੇ ਪ੍ਰਮਾਤਮਾ ਉਹਨਾਂ ਦਾ ਹੱਥ ਫੜ ਕੇ ਉਹਨਾਂ ਨੂੰ ਆਪਣੇ ਨਾਲ ਜੋੜ ਲੈਂਦਾ ਹੈ, ਦੁਬਾਰਾ ਉਹਨਾਂ ਨੂੰ ਆਪਣੇ ਨਾਲੋਂ ਵਿਛੋੜਦਾ ਨਹੀਂ, ਭਾਵ ਕਿ ਆਪਣੇ ਵਿੱਚ ਹੀ ਉਹਨਾਂ ਦਾ ਉਹਨਾਂ ਨੂੰ ਵਿਲੀਨ ਕਰ ਲੈਂਦਾ ਹੈ। ਬਾਰ ਜਾਉ ਲਖ ਬੇਰੀਆਂ ਹਰ ਸੱਜਣ ਅਗਮ ਅਗਾਹ। ਭਾਵੇਂ ਉਹ ਪ੍ਰਮਾਤਮਾ ਪਹੁੰਚ ਤੋਂ ਬੜਾ ਪਾਰ ਹੈ, ਡੂੰਘਾ ਹੈ, ਪਰ ਫਿਰ ਵੀ ਮੈਂ ਉਸ ਤੋਂ ਵਾਰ-ਵਾਰ ਕੁਰਬਾਨ ਜਾਂਦਾ ਹਾਂ। ਸਰਮ ਪਈ ਨਾਰਾਇਣ ਨਾਨਕ ਦਰ ਪਈ ਆਹ। ਹੇ ਨਾਨਕ, ਉਹ ਬੜਾ ਦਿਆਲ ਹੈ, ਉਸ ਦੇ ਉੱਤੇ ਡਿੱਗਿਆਂ ਦੀ ਉਹ ਪ੍ਰਭੂ ਇੱਜ਼ਤ ਉਸ ਨੂੰ ਰੱਖਣੀ ਪੈਂਦੀ ਹੈ। ਭਾਵ ਕਿ ਸਰਮ ਪਈ ਨਾਰਾਇਣ ਨਾਨਕ ਦਰ ਪਈ ਆਹ, ਜਿਹੜਾ ਉਹਦੇ ਦਰ ਦੇ ਉੱਤੇ ਆ ਕੇ ਬੇਨਤੀ ਕਰ ਲੈਂਦਾ ਹੈ, ਜਿਹੜਾ ਉਹਦੇ ਦਰ ਦੇ ਉੱਤੇ ਅਰਦਾਸ ਕਰਦਾ ਹੈ, ਪ੍ਰਮਾਤਮਾ ਨੂੰ ਉਹਦੀ ਅਰਦਾਸ ਸੁਣਨੀ ਪੈਂਦੀ ਹੈ, ਸ਼ਰਮ ਰੱਖਣੀ ਪੈਂਦੀ ਹੈ, ਲਾਜ ਰੱਖਣੀ ਪੈਂਦੀ ਹੈ। ਇਸ ਕਰਕੇ ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਤੇ ਪੋਹ ਦਾ ਮਹੀਨਾ ਉਹਨਾਂ ਵਾਸਤੇ ਸੋਹਣਾ ਹੈ, ਜਿਸ ਉੱਤੇ ਉਹ ਬੇਪਰਵਾਹ ਪ੍ਰਭੂ ਮਿਹਰ ਕਰਦਾ ਹੈ। ਤੇ ਪੋਹ ਦਾ ਮਹੀਨਾ ਉਹਨਾਂ ਨੂੰ ਸੁਹਾਵਣਾ ਲੱਗਦਾ ਹੈ ਤੇ ਜਿਨ੍ਹਾਂ ਨੂੰ ਫਿਰ ਉਹ ਪ੍ਰਮਾਤਮਾ ਸਾਰੇ ਹੀ ਸੁੱਖ ਪ੍ਰਦਾਨ ਕਰ ਦਿੰਦਾ ਹੈ।
ਭਾਵ ਕਿ ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹ, ਜਿਹਨੂੰ ਇਹ ਬੇਪਰਵਾਹ ਬਖਸ਼ ਦਿੰਦਾ ਹੈ, ਉਹਨਾਂ ਵਾਸਤੇ ਮਹੀਨਾ ਸੋਹਣਾ ਹੋ ਜਾਂਦਾ ਹੈ। ਕਿਉਂਕਿ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਮੇਰਾ ਗੁਰੂ ਭੁੱਲਾਂ ਬਖਸ਼ਣ ਵਾਲਾ ਹੈ। ਜਦੋਂ ਚਾਲੀ ਸਿੰਘ ਗੁਰੂ ਪਾਤਸ਼ਾਹ ਜੀ ਨੂੰ ਬੇਦਾਵਾ ਲਿਖ ਕੇ ਦੇ ਗਏ, ਤਾਂ ਗੁਰੂ ਪਾਤਸ਼ਾਹ ਜੀ ਮੁਕਤਸਰ ਦੀ ਧਰਤੀ ਦੇ ਉੱਤੇ ਉਹ ਬੇਦਾਵਾ ਪਾੜ ਕਰਕੇ ਆਪਣੇ ਬੱਚਿਆਂ ਦੀਆਂ, ਆਪਣੇ ਸਿੱਖਾਂ ਦੀਆਂ ਭੁੱਲਾਂ ਬਖਸ਼ ਦਿੰਦੇ ਨੇ ਤੇ ਫਿਰ ਉਹਨਾਂ ਨੂੰ ਗਲ ਨਾਲ ਲਾ ਲੈਂਦੇ ਨੇ। ਅਸੀਂ ਵੀ ਜਿਹੜੇ ਭੁੱਲੇ ਹੋਏ ਹਾਂ, ਰਾਹਾਂ ਤੋਂ ਭਟਕੇ ਹੋਏ ਹਾਂ, ਇੱਥੋਂ ਤੱਕ ਕਿ ਗੁਰੂ ਨੂੰ ਅਸੀਂ ਬੇਦਾਵਾ ਹੀ ਲਿਖ ਦਿੱਤਾ ਹੈ। ਨਾ ਤੇ ਗੁਰੂ ਦੇ ਸਾਨੂੰ ਕੇਸ ਚੰਗੇ ਲੱਗਦੇ ਨੇ, ਨਾ ਗੁਰੂ ਦੀ ਦਾੜ੍ਹੀ ਚੰਗੀ ਲੱਗਦੀ ਹੈ, ਨਾ ਗੁਰੂ ਦੇ ਦਿੱਤੇ ਹੋਏ ਸਾਨੂੰ ਕਕਾਰ ਚੰਗੇ ਲੱਗਦੇ ਨੇ। ਇੱਕ ਲੋਹੇ ਦਾ ਕੜਾ ਸਾਡੇ ਕੋਲ ਰਹਿ ਗਿਆ ਸੀ, ਉਹ ਵੀ ਲਾਹ ਕੇ ਅਸੀਂ ਹੁਣ ਚਾਂਦੀ ਦਾ ਕੜਾ ਪਾ ਲਿਆ ਹੈ। ਇਸ ਕਰਕੇ ਇੰਨੇ ਬੇਦਾਵਿਆਂ ਤੋਂ ਬਾਅਦ ਵੀ ਜੇਕਰ ਅਸੀਂ ਗੁਰੂ ਦੇ ਦਰ ਦੇ ਉੱਤੇ ਆ ਕੇ ਅਰਦਾਸ ਕਰ ਦਿੱਤੀ ਨਾ, ਤੇ ਗੁਰੂ ਨੇ ਫਿਰ ਸਾਡੀ ਬਾਂਹ ਫੜ ਲੈਣੀ ਹੈ, ਗੁਰੂ ਨੇ ਫਿਰ ਸਾਨੂੰ ਬਖਸ਼ ਲੈਣਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਉਸ ਗੁਰੂ ਵਾਲੇ ਬਣੀਏ, ਗੁਰੂ ਦੀ ਬਾਣੀ ਤੇ ਬਾਣੇ ਨੂੰ ਧਾਰਨ ਕਰਕੇ ਅਸੀਂ ਆਪਣਾ ਜੀਵਨ ਸਫਲਾ ਕਰੀਏ। ਸੋ ਗੁਰੂ ਮਹਾਰਾਜ ਜੀ ਕਿਰਪਾ ਕਰਨ, ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ, ਦਰੋਂ ਘਰੋਂ ਚੜ੍ਹਦੀ ਕਲਾ ਦੀ ਦਾਤ, ਗੁਰ ਸਿੱਖੀ ਨਾਮ ਦਾਨ ਬਖਸ਼ਿਸ਼ ਕਰਨ, ਭੁੱਲ ਚੁੱਕ ਦੀ ਖਿਮਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।